ਮਹਿਤਾ ਕਾਲੂ ਜੀ ਹਮੇਸ਼ਾ ਇਸ ਗੱਲ ਦੀ ਚਿੰਤਾ ਕਰਦੇ ਸਨ ਕਿ ਉਹਨਾਂ ਦੇ ਪੁੱਤਰ ਦਾ ਮੋਹ ਸੰਸਾਰਿਕ ਕੰਮਾਂ ਵਿੱਚ ਨਹੀਂ ਹੈ। ਇੱਕ ਦਿਨ ਮਹਿਤਾ ਕਾਲੂ ਜੀ ਨੇ ਬਾਲ ਨਾਨਕ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪੁੱਤਰ, ਤੂੰ ਸਾਰਾ ਦਿਨ ਘਰੋਂ ਬਾਹਰ ਰਹਿਣਾ ਏ, ਕਦੇ ਖੇਤਾਂ ਵਿੱਚ ਸਮਾਧੀ ਲਾ ਕੇ ਬੈਠ ਜਾਂਦਾ ਏ ਤੇ ਕਦੇ ਬਨਾਂ ਵਿੱਚ। ਕਿੰਨਾ ਚੰਗਾ ਹੋਵੇ ਜੇ ਤੂੰ ਆਪਣੀਆਂ ਮੱਝੀਆਂ ਹੀ ਲੈ ਜਾਇਆ ਕਰੇ, ਨਾਲੇ ਤਾਂ ਉਹ ਖਾ ਪੀ ਕੇ ਚਰ ਜਾਇਆ ਕਰਨਗੀਆਂ ਤੇ ਨਾਲੇ ਤੂੰ ਖੁਸ਼ ਰਹੇਂਗਾ। ਤਾਂ ਬਾਲ ਨਾਨਕ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਸੱਤ ਵਚਨ। ਆਪਣੇ ਪਿਤਾ ਦੀ ਆਗਿਆ ਮੰਨ ਕੇ ਅਗਲੇ ਹੀ ਦਿਨ ਗੁਰੂ ਜੀ ਮੱਝੀਆਂ ਅਤੇ ਗਾਵਾਂ ਨੂੰ ਪਿੰਡ ਤੋਂ ਬਾਹਰ ਉਸ ਜ਼ਮੀਨ ਤੇ ਲੈ ਗਏ ਜੋ ਸਾਰੇ ਪਿੰਡ ਦੀ ਸਾਂਝੀ ਹੁੰਦੀ ਹੈ, ਜਿੱਥੇ ਲੋਕ ਆਪਣੇ ਡੰਗਰ ਪਸ਼ੂ ਚਾਰਨ ਲਈ ਲੈ ਕੇ ਜਾਂਦੇ ਨੇ। ਇਸੇ ਤਰ੍ਹਾਂ ਗੁਰੂ ਜੀ ਆਪਣੀਆਂ ਮੱਝੀਆਂ ਅਤੇ ਗਾਵਾਂ ਨੂੰ ਹਰ ਰੋਜ਼ ਚਰਨ ਲਈ ਲੈ ਜਾਂਦੇ। ਮੱਝੀਆਂ ਤੇ ਗਾਵਾਂ ਖੁਸ਼ੀ-ਖੁਸ਼ੀ ਚਰਦੀਆਂ ਰਹਿੰਦੀਆਂ ਤੇ ਗੁਰੂ ਜੀ ਆਪਣੇ ਪ੍ਰਭੂ ਦੀ ਭਗਤੀ ਵਿੱਚ ਲੀਨ ਹੋ ਜਾਂਦੇ। ਇੱਕ ਦਿਨ ਕੀ ਹੁੰਦਾ ਹੈ ਕਿ ਉਹ ਰੱਬ ਦਾ ਬਾਲਕ ਆਪਣੇ ਰੱਬ ਦੇ ਧਿਆਨ ਵਿੱਚ ਬੈਠ ਕੇ ਰੱਬ ਨੂੰ ਯਾਦ ਕਰ ਰਿਹਾ ਸੀ। ਬਾਹਰੋਂ ਦੇਖਣ ਵਾਲੇ ਨੂੰ ਬਿਲਕੁਲ ਹੀ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਉਹ ਸੌਂ ਰਿਹਾ ਹੋਵੇ। ਜਦੋਂ ਗੁਰੂ ਜੀ ਅੰਤਰ ਧਿਆਨ ਹੋਏ ਤਾਂ ਉਹਨਾਂ ਦੀਆਂ ਮੱਝੀਆਂ ਤੇ ਗਾਵਾਂ ਨਾਲ ਹੀ ਕਿਸੇ ਜਿਮੀਂਦਾਰ ਦੇ ਖੇਤ ਵਿੱਚ ਜਾ ਵੜੀਆਂ ਤੇ ਖੇਤ ਵਿੱਚ ਖੜੀ ਸਾਰੀ ਫਸਲ ਖਰਾਬ ਕਰ ਦਿੱਤੀ। ਇੰਨੇ ਨੂੰ ਖੇਤ ਦਾ ਮਾਲਕ ਵੀ ਉੱਥੇ ਪਹੁੰਚ ਗਿਆ। ਉਹ ਇਹ ਸਭ ਦੇਖ ਕੇ ਬੜੇ ਗੁੱਸੇ ਵਿੱਚ ਗੁਰੂ ਜੀ ਨੂੰ ਕਹਿਣ ਲੱਗਾ, ਕਿੰਨਾ ਕਮਲਾ ਏ, ਆਪ ਤਾਂ ਸੁੱਤਾ ਪਿਆ ਏ ਮੌਜਾਂ ਨਾਲ, ਡੰਗਰ ਦੇਖ ਕਿਵੇਂ ਮੇਰਾ ਖੇਤ ਖਰਾਬ ਕਰੀ ਜਾ ਰਹੇ ਨੇ। ਜ਼ਿਮੀਂਦਾਰ ਨੇ ਕਿਹਾ, ਜੇ ਤੂੰ ਆਪਣਾ ਭਲਾ ਚਾਹੁੰਨਾ ਏ ਤਾਂ ਮੈਨੂੰ ਇਸ ਦਾ ਹਰਜਾਨਾ ਦੇ। ਤਾਂ ਗੁਰੂ ਜੀ ਨੇ ਸਹਿਜ ਸੁਭਾਅ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਉਸ ਜ਼ਿਮੀਂਦਾਰ ਨੂੰ ਤਰਸ ਤੇ ਪਿਆਰ ਦੀ ਨਿਗਾਹ ਨਾਲ ਦੇਖਣ ਲੱਗੇ ਅਤੇ ਕਿਹਾ, ਭਲਿਆ ਲੋਕਾ, ਪਰਮੇਸ਼ਰ ਤੇ ਧਿਆਨ ਲਾ। ਮੱਝਾਂ ਤੇ ਗਾਵਾਂ ਨੇ ਜੇ ਕੁਝ ਖਾ ਹੀ ਲਿਆ ਏ ਤਾਂ ਰੱਬ ਤੈਨੂੰ ਨਵੀਂ ਫਸਲ ਦੇ ਦੇਵੇਗਾ ਤੇ ਦੇਵੇਗਾ ਵੀ ਉਸ ਤੋਂ ਦੋ ਗੁਣਾ ਵੱਧ। ਉਸ ਦੇ ਘਰ ਸਭ ਕੁਝ ਹੈ। ਪਰ ਉਹ ਜ਼ਿਮੀਂਦਾਰ ਗੁੱਸੇ ਵਿੱਚ ਗੁਰੂ ਜੀ ਦੀ ਬਾਂਹ ਫੜ ਕੇ ਉਸ ਨੂੰ ਰਾਏ ਬੁਲਾਰ ਦੀ ਕਚਹਿਰੀ ਵਿੱਚ ਲੈ ਵੜਿਆ। ਰਾਏ ਬੁਲਾਰ ਨੇ ਉਸ ਜ਼ਿਮੀਂਦਾਰ ਦੀ ਸਾਰੀ ਗੱਲ ਸੁਣੀ ਤੇ ਮਹਿਤਾ ਕਾਲੂ ਜੀ ਨੂੰ ਬੁਲਾਇਆ ਤੇ ਆਖਿਆ, ਇਸ ਜ਼ਿਮੀਂਦਾਰ ਦਾ ਉਜਾੜਾ ਭਰ ਦੇਵੋ, ਤੇਰੇ ਪੁੱਤ ਨੇ ਇਸ ਦਾ ਖੇਤ ਉਜਾੜਿਆ ਹੈ। ਅਤੇ ਨਾਲ ਹੀ ਰਾਏ ਮੁੜ-ਮੁੜ ਰੱਬ ਦੇ ਬੱਚੇ ਵੱਲ ਤੱਕੀ ਜਾ ਰਿਹਾ ਸੀ ਤੇ ਹੈਰਾਨ ਹੋ ਰਿਹਾ ਸੀ। ਰਾਏ ਬੁਲਾਰ ਗੁਰੂ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਆਪਣੇ ਮਨ ਹੀ ਮਨ ਸੋਚ ਰਿਹਾ ਸੀ ਕਿ ਲੱਗਦਾ ਤਾਂ ਨਹੀਂ ਇਸ ਬੱਚੇ ਨੇ ਕੁਝ ਗਲਤ ਕੀਤਾ ਹੋਵੇਗਾ।
ਪਰ ਉਧਰ ਰਾਏ ਬੁਲਾਰ ਦੀ ਗੱਲ ਸੁਣ ਕੇ ਮਹਿਤਾ ਕਾਲੂ ਜੀ ਕਹਿਣ ਲੱਗੇ, ਰਾਏ ਜੀ, ਮੇਰੇ ਕੀ ਵੱਸ ਹੈ, ਮੇਰਾ ਪੁੱਤ ਹੀ ਐਸਾ ਹੈ, ਇਹ ਕਿਸੇ ਵੀ ਕੰਮ ਵਿੱਚ ਧਿਆਨ ਹੀ ਨਹੀਂ ਲਾਉਂਦਾ। ਇਸ ਨੂੰ ਤਾਂ ਕੁਝ ਲੋਕੀ ਸਿੱਧਰਾ ਵੀ ਕਹਿੰਦੇ ਨੇ, ਪਰ ਕੁਝ ਲੋਕ ਜਾਣ ਬੁੱਝ ਕੇ ਝੂਠ ਬੋਲਦੇ ਨੇ। ਮੈਂ ਕਹਿਣਾ ਕਿ ਤੁਸੀਂ ਇੱਕ ਵਾਰ ਇਸ ਗੱਲ ਦੀ ਜਾਂਚ ਜ਼ਰੂਰ ਕਰੋ। ਇਹ ਸੁਣ ਕੇ ਰਾਏ ਬੁਲਾਰ ਨੇ ਆਪਣੇ ਕੁਝ ਨੌਕਰ ਜ਼ਿਮੀਂਦਾਰ ਦੇ ਖੇਤ ਦੇਖਣ ਲਈ ਭੇਜ ਦਿੱਤੇ ਕਿ ਪਤਾ ਤਾਂ ਲੱਗੇ ਕਿ ਅਸਲ ਗੱਲ ਕੀ ਹੈ। ਜਦੋਂ ਨੌਕਰ ਮੁੜ ਕੇ ਆਏ ਤਾਂ ਰਾਏ ਬੁਲਾਰ ਨੂੰ ਕਹਿਣ ਲੱਗੇ, ਮਾਲਕੋ, ਇਹ ਜ਼ਿਮੀਂਦਾਰ ਸੱਚਮੁੱਚ ਹੀ ਝੂਠ ਬੋਲਦਾ ਹੈ। ਇਸ ਦੇ ਖੇਤ ਤਾਂ ਲਹਿ ਲਹਿ ਕਰਦੇ ਲਹਿਰਾ ਰਹੇ ਨੇ। ਖੇਤਾਂ ਨੂੰ ਦੇਖ ਕੇ ਤਾਂ ਇੰਜ ਲੱਗਦਾ ਹੀ ਨਹੀਂ ਕਿ ਕਿਸੇ ਪਸ਼ੂ ਨੇ ਇੱਕ ਪੱਠਾ ਵੀ ਮੂੰਹ 'ਚ ਪਾਇਆ ਹੋਵੇ। ਤਦ ਰਾਏ ਨੇ ਉਸ ਜ਼ਿਮੀਂਦਾਰ ਵੱਲ ਗੁੱਸੇ ਨਾਲ ਦੇਖਿਆ ਤਾਂ ਜ਼ਿਮੀਂਦਾਰ ਕਹਿਣ ਲੱਗਾ ਕਿ ਇਹ ਬਾਲਕ ਕੋਈ ਕਰਾਮਾਤੀ ਏ, ਜਾਦੂਗਰ ਏ। ਇਸ ਨੇ ਮੈਨੂੰ ਕਿਹਾ ਸੀ ਕਿ ਸਬਰ ਰੱਖ, ਰੱਬ ਭਲਾ ਕਰੇਗਾ। ਜਦੋਂ ਮੈਂ ਇਸ ਨੂੰ ਲੈ ਕੇ ਆ ਰਿਹਾ ਸੀ ਤਾਂ ਇਹ ਵਾਰ-ਵਾਰ ਮੇਰੇ ਉੱਜੜੇ ਖੇਤਾਂ ਵੱਲ ਦੇਖ ਰਿਹਾ ਸੀ। ਹੋ ਸਕਦਾ ਹੈ ਇਸ ਦੀ ਨਜ਼ਰ ਪੈਣ ਨਾਲ ਹੀ ਮੇਰੇ ਖੇਤ ਹਰੇ ਭਰੇ ਹੋ ਗਏ ਹੋਣ। ਤਦ ਜ਼ਿਮੀਂਦਾਰ ਨੇ ਸਿਰ ਨਿਵਾਇਆ ਤੇ ਰਾਏ ਬੁਲਾਰ ਨੇ ਉਸ ਨੂੰ ਝੂਠਾ ਕਹਿ ਕੇ ਉੱਥੋਂ ਤੋਰ ਦਿੱਤਾ। ਹੁਣ ਰਾਏ ਬੁਲਾਰ ਗੁਰੂ ਜੀ ਦੇ ਮੂੰਹ ਵੱਲ ਦੇਖ ਰਿਹਾ ਸੀ ਤੇ ਮਨ ਹੀ ਮਨ ਸੋਚ ਰਿਹਾ ਸੀ ਕਿ ਅੱਗੇ ਤਾਂ ਮੈਂ ਲੋਕਾਂ ਤੋਂ ਇਸ ਬਾਲਕ ਬਾਰੇ ਸੁਣਿਆ ਹੀ ਸੀ, ਪਰ ਅੱਜ ਮੈਂ ਦੇਖ ਵੀ ਲਿਆ ਕਿ ਸੱਚਮੁੱਚ ਹੀ ਇਹ ਕੋਈ ਰੱਬੀ ਰੂਪ ਹੈ ਜਿਸ ਨੇ ਉਸਦੇ ਖੇਤਾਂ ਨੂੰ ਹਰਿਆ ਭਰਿਆ ਕਰ ਦਿੱਤਾ। ਇਹ ਹੈ ਤਾਂ ਕੋਈ ਬਲੀ ਹੀ, ਰੱਬ ਦਾ ਕੋਈ ਪਿਆਰਾ ਜਿਸ ਨੇ ਮੇਰੇ ਰਾਜ ਵਿੱਚ ਅਵਤਾਰ ਲਿਆ ਹੈ।